ਤਕਾ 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 ਅਣਖ ਦੀ ਲੜਾਈ ਚ ਆਪਣੀ ਹਿੱਤੀ ਨਾਲ ਤਕਾ ਦੱਸਿਆ ਚਰ ਕਿਸ ਰਸਪੋਰਟ ਦੇ ਵਿਚ ਆਂਗਨਵਾੜੀ ਕਰਮਚਾਰੀ ਲੜਕੀ ਨੂੰ ਲਵ ਮੈਰਿਜ ਕਰਵਾਣੀ ਮਹਿੰਗੀ ਪੈ ਗਈ ਉਸਦੇ ਆਪਣੇ ਪਰਿਵਾਰ ਦੇ ਲੋਕਾਂ ਨੇ ਉਸ ਨੂੰ ਚਲਦੀ ਬੱਸ ਚ ਲਾ ਲਿਆ ਤੇ ਉਸ ਤੋਂ ਬਾਅਦ ਉਸਦੇ ਨਾਲ ਕੀਤੀ ਮਾਰ ਕੁੱਟਾਈ ਕੀ ਇਹ ਪੂਰਾ ਮਾਮਲਾ ਤੁਹਾਨੂੰ ਦਖਾਨਿਆ ਦਿਨਕ ਮੇਲ ਪੰਜਾਬੀ ਟੀਵੀ ਤੇ ਲਈ ਸੁਖਚਾਨ ਸਿੰਘ ਦਰਬਾਰ ਈ ਨੰਬਰ ਇਹ ਨਾਮ ਕਸ਼ਮੀਰ ਕौरा ਵੀਰ ਕੋਲ ਕਿਪੋ ਤੇ ਰੈਲਵੜੇ ਕੀ ਕਰਦੇ ਮੈਂ ਪਿੰਡ ਜੱਲੋ ਕੇ ਦੇ ਰਹਿਣ ਵਾਲੀ ਆਂਗਣਵਾਲੀ ਵਰਕਰ ਦੇ ਤੌਰ ਤੇ ਕੰਮ ਕਰਦੀ ਆਂ ਕੀਤੇ ਕਰਦੇ ਹਾਂ ਹਾਂਜੀ ਮੈਂ ਪਿੰਡ ਜੱਲੋ ਕੇ ਹਾਂਜੀ ਤੇ ਕੀ ਹੋਇਆ ਇਹ ਕੋਟ ਮਾਰਕ ਕਿਹਨਾਂ ਨੇ ਕੀਤੀ ਤੇ ਕਿਉਂ ਹੋਈ ਹਾਂਜੀ ਮੈਂ ਆਪਣੀ ਮਰਜ਼ੀ ਨਾਲ ਕੋਟ ਮੈਰਜ ਕਰਵਾਈ ਸੀ ਤੇ ਮੈਂ ਡਿਊਟੀ ਕਰਕੇ ਵਾਪਸ ਆ ਰਹੀ ਸੀ ਤੇ ਬਸ ਤੋਂ ਮੈਨੂੰ ਉਤਾਰ ਕੇ 12:20 ਤੇ ਬੱਸ ਤੋਂ ਉਤਾਰ ਕੇ ਮੇਰੇ ਨਾਲ ਕਾਫੀ ਕੁੱਟਮਾਰ ਕੀਤੀ ਗਈ ਬੱਸ ਤੋਂ ਕਾਫੀ ਜਨੇ ਲੋਕ ਸੀਗੇ ਉਹਨਾਂ ਨੇ ਮੇਰਾ ਬਚਾਓ ਕਰਨੀ ਵਾਰ-ਵਾਰ ਵਾਰ-ਵਾਰ ਕਹੀਗੇ ਕਿ ਨਾ ਮਾਰੋ ਨਾ ਮਾਰ ਪਰ ਉਹਨਾਂ ਦੇ ਟੈਂਟ ਤੇ ਰੁਕੇ ਹੀ ਨਹੀਂ ਕੋਣ ਕੁੱਟਮਾਰ ਹਾਂਜੀ ਮੇਰੇ ਫਾਦਰ ਬਗੀਚਾ ਸਿੰਘ ਤੇ ਮੇਰੇ ਦੋ ਪਰਾਜ ਸਵੀਰ ਸਿੰਘ ਹਾਂਜੀ ਉਹ ਪਿੰਡ ਜੱਲੋ ਕੰਦੇ ਰਹਿਣ ਵਾਲੇ ਆ ਤੁਸੀਂ ਉੱਥੇ ਕੀ ਕਰਦੇ ਹੋ ਹਾਂਜੀ ਮੈਂ ਉੱਥੇ ਜੋਬ ਕਰਨ ਦੀ ਡਿਊਟੀ ਤੇ ਗਈ ਸੀ ਆਪਣੀ ਡਿਊਟੀ ਤੇ ਗਈ ਸੀ ਹਾਂਜੀ ਡਿਊਟੀ ਤੇ ਗਈ ਸੀ ਕਿਹੜੇ ਡਿਪਾਰਟਮੈਂਟ ਹਾਂਜੀ ਮੈਂ ਅੰਗਣਵਾੜੀ ਵਰਕਰ ਹਾਂ ਹਾਂਜੀ ਇਹ ਰਸਤੇ 'ਚ ਕੁੱਟਮਾਰ ਹਾਂਜੀ ਰਸਤੇ ਵਿੱਚ ਆ ਕੇ ਕੁੱਟਮਾਰ ਕੀਤੀ ਕਿੰਨੀ ਗੋਟੇ ਕੁੱਟਮਾਰ ਕੀਤੀ ਹਾਂਜੀ ਬਹੁਤ ਹੀ ਕੁੱਟਮਾਰ ਕੀਤੀ ਮੇਰੇ ਜਾਨ ਨੂੰ ਮਾਰਨ ਤੱਕ ਉਹਨਾਂ ਕੋਸ਼ਿਸ਼ ਕੀਤੀ ਜਿਹੜੇ ਰਸਤੇ ਤੇ ਆਣ ਜਾਣ ਵਾਲੇ ਲੋਕਾਂ ਨੇ ਮੇਰੀ ਹੈਲਪ ਕਰਕੇ ਤੇ ਮੈਨੂੰ ਬਚਾਇਆ ਉਹਨਾਂ ਤੋਂ ਤੇ ਜੇ ਨਾ ਉਹ ਬਚਾਉਂਦੇ ਤਾਂ ਸ਼ਾਇਦ ਮੈਨੂੰ ਜਾਨੋਂ ਹੀ ਮਾਰ ਦਿੰਦੇ ਉਹਨਾਂ ਤੋਂ ਬਚਾ ਕੇ ਮੈਨੂੰ ਕਿਸੇ ਦੇ ਘਰੇ ਉੱਥੇ ਬੰਦ ਕੀਤੀ ਰੱਖਾ ਉੱਥੋਂ ਘਰ ਵੀ ਪਹੁੰਚ ਗਏ ਸੀ ਮੈਨੂੰ ਉਹਨਾਂ ਕਾਫੀ ਧਮਕੀਆਂ ਦਿੰਦੇ ਸੀ ਕਿ ਤੈਨੂੰ ਮਾਰ ਦੇਣਾ ਆਪਣੇ ਘਰ ਵਾਲੇ ਨੂੰ ਬੁਲਾ ਉਹ ਤੈਨੂੰ Thuake ਲੈ ਕੇ ਜਾਵੇ ਜੇ ਨਾ ਲੈ ਕੇ ਗਿਆ ਤੈਨੂੰ ਇੱਥੇ ਵੱਢ ਦੇਾਂਗੇ ਮਾਰ ਦੇਾਂਗੇ ਪਹਿਲਾਂ ਵੀ ਮੇਰੇ ਨਾਲ ਉਹਨਾਂ ਕਾਫੀ ਕੁੱਟ ਮਾਰ ਕੀਤੀ ਆ ਹੁਣੇ ਦੁਬਾਰਾ ਫਿਰ ਤੋਂ ਕੀਤੀ ਗਈ ਆ ਤੇ ਜੇਕਰ ਮੈਂ ਮੇਰਾ ਮੋਬਾਈਲ ਵਗੈਰਾ ਸਾਰਾ ਮੇਰੇ ਪ੍ਰੂਫ ਵੀ ਖੋਲ ਐ ਸੀ ਮੇਰੇ ਹਸਬੰਦ ਨੇ ਮੈਨੂੰ ਐਕਸਟਰਾ ਫੋਨ ਦਿੱਤਾ ਵਾ ਸੀ ਜਿੰਦੇ ਕਰਕੇ ਮੈਂ ਬਚਾਅ ਹੋ ਗਿਆ ਮੇਰਾ ਮਨਨ ਫੋਨ ਕੀਤਾ ਸੀ ਤੇ ਮੇਰੇ ਹੈਲਪ ਕਰਨ ਲਈ ਥਾਣੇ ਵਾਲੇ ਜਿਵੇਂ ਵੀ ਸਟਾਫ ਪਹੁੰਚਿਆ ਤੇ ਮੈਂ ਅੱਜ ਇੱਥੇ ਤੱਕ ਤੱਕ ਪਹੁੰਚਿਆ ਹਾਂ ਤਾਂ ਦਾਖਲ ਕਰਾਇਆ ਗਿਆ ਹਾਂਜੀ ਮੈਨੂੰ ਦਾਖਲ ਕਰਵਾਇਆ ਗਿਆ ਮੈਨੂੰ ਇੱਕੀ ਪ੍ਰੂਫ ਹੈ ਜਿਹੜੇ ਕੋਡ ਨੈਮ ਦੇ। ਹਾਂਜੀ ਮੇਰੇ ਕੋਲ। ਹਾਂਜੀ ਅਸੀਂ ਚੰਡੀਗੜ੍ਹ ਹਾਈ ਕੋਰਟ ਤੋਂ ਮਰਵਾਈ ਸੀਗੀ ਤੇ ਉਹਨਾਂ ਨੂੰ ਵਾਰ-ਵਾਰ ਪੁਲਿਸ ਥਾਣੇ ਵਾਲਿਆਂ ਨੇ ਵੀ ਕਿਹਾ ਸੀਗਾ ਤੁਸੀਂ ਇੱਥੇ ਆ ਕੇ ਦਿਓ ਪਰ ਹਾਂਜੀ ਤੁਸੀਂ ਕੀ ਦਿੰਦੇ ਸੀ ਕਿ ਤੁਸੀਂ ਇੱਥੇ ਆਓ ਤਾਂ ਅਸੀਂ ਵੜ ਦਿਆਂਗੇ ਮਾਰ ਦਿਆਂਗੇ ਤੁਸੀਂ ਇੱਥੇ ਆ ਕੇ ਵੜੋ ਮੈਸੇਜ ਕਰਦੇ ਸੀ ਫੋਨ ਕਰਦੇ ਸੀ ਪਰ ਅਸੀਂ ਇਸ ਸੰਬੰਧ ਵਿੱਚ ਅਸੀਂ ਉਹਨਾਂ ਨੂੰ ਥਾਣੇ ਦਰਖਾਸਤਾਂ ਵੀ ਲਾਈਆਂ ਸੀ ਪਰ ਉਹ ਇੱਥੇ ਥਾਣੇ ਤੱਕ ਨਹੀਂ ਆਉਂਦੇ ਸੀ ਨੋਟਿਸ ਵੀ ਇੱਕ ਗਿਆ ਸੀ ਉਹਨਾਂ ਨੋਟਿਸ ਪੜ੍ਹ ਕੇ ਤੇ ਸੈੱਟ ਦਿੱਤਾ ਸੀ ਜੀ ਹੁਣ ਕੀ ਮੰਗ ਹੈ ਤੁਹਾਡੀ ਕਾਰਵਾਈ ਸਾਡੀ ਇਹ ਮੰਗ ਹੈ ਕਿ ਮੈਂ ਆਪਣਾ ਡਿਊਟੀ ਕਰਨਾ ਚਾਹੁੰਦੀ ਹਾਂ ਤੇ ਮੈਨੂੰ ਇੱਕ ਤਾਂ ਹੈਲਪਲੀ ਸਟਾਫ ਦੀ ਜ਼ਰੂਰਤ ਤੇ ਮੇਰੇ ਹੈਲਪ ਕੀਤੀ ਜਾਵੇ ਤੇ ਦੂਸਰਾ ਉਹਨਾਂ ਨੂੰ ਸਭ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਮੈਂ ਆਪਣੀ ਡਿਊਟੀ ਅੱਗੇ ਤੋਂ ਵਧੀਆ ਤਰੀਕੇ ਨਾਲ ਕਰ ਸਕਾਂ ਤੇ ਅਸੀਂ ਸੇਫ ਰਹਿ ਸਕੀਏ ਤੇ ਮੇਰੇ ਹਸਬੰਦ ਉਹ ਮੀ ਆਪਣੀ ਮਰਜ਼ੀ ਨਾਲ ਜਿਹੜੀ ਇਹ ਵਿਆਹ ਕਰਾਉਣ ਦਾ ਤੁਹਾਨੂੰ ਜਿਹੜੀ ਗੁਟਮਾਰ ਕੀਤੀ ਹੈ। ਹਾਂਜੀ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਤੇ ਜਿਹੜੇ ਇਹ ਦੇ ਖਿਲਾਫ ਸੀ ਕਹਿੰਦੇ ਅਸੀਂ ਨਹੀਂ। ਖਿਲਾਫ ਚੱਲਦੇ ਸੀ। ਹਾਂਜੀ ਖਿਲਾਫ ਚੱਲਦੇ ਸੀ। ਤੇ ਮੰਗੇ ਦੀ ਕਾਨੂੰਨੀ ਕਾਰਵਾਈ ਹੋਣੀ। ਹਾਂਜੀ ਮੰਗੇ ਮੇਰੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਤੇ ਜੋ ਵੀ ਮੇਰਾ ਸਮਾਨ ਪ੍ਰੂਫ ਵਗੈਰਾ ਸਾਰੇ ਮੈਨੂੰ ਵਾਪਸ ਦਿੱਤੇ ਜਾਣ ਮੇਰਾ ਮੋਬਾਈਲ ਸਾਰਾ ਕੁ ਸਾਰਾ ਨਕੋਲਿਆ ਸੀ ਉਹ ਵਾਪਸ ਦਿੱਤਾ ਜਾਵੇ। ਤੇ ਮਨ ਅਨੁਸਾਰ ਦਿੱਤੀ ਜਾਵੇ। ਇਹ ਤਾਂ ਇੱਕ ਲੜਕੀ ਕਸ਼ਮੀਰਕੌਰ ਹਾਂਜੀ ਇਹ ਪੱਲੀਆਂ ਖੁਰਦ ਉਥੇ ਮੁੰਡੇ ਦੇ ਨਾਲ ਇਨੇ ਲਾ ਮਿਰਚ ਕਰਵਾਈ ਹੈ ਤੇ ਰਾਉ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਵਿੱਚ ਹੈ ਤੇ ਇਹਦਾ ਆਪਣੇ ਪਿੰਡੀ ਇਹ ਆਂਗਣਵਾੜੀ ਵਰਕਰ ਸੀਗੀ ਜਦੋਂ ਇਥੇ ਡਿਊਟੀ ਤੇ ਰੋਜ਼ਾਨਾ ਦੀ ਤਰ੍ਹਾਂ ਹੀ ਆਉਂਦੀ ਸੀਗੀ ਇਹ ਕੱਲ ਕਿਤੇ 2 ਤਰੀਕ ਨੂੰ ਕਿਤੇ ਨਾ ਇਹਨਾਂ ਦਾ ਪਰਿਵਾਰਕ ਇਹਦੇ ਪਿਓ ਮਗੀਚਾ ਸਿੰਘ ਭਰਾ ਜਿਹੜਾ ਸੀਗਾ ਉਹਦਾ ਬਲਵਿੰਦਰ ਸਿੰਘ ਤੇ ਦੂਜੇ ਦੋ ਭਰਾ ਆ ਇੱਕ ਮਾਤਾ ਆ ਦੀ ਮਾਂ ਨਾਲ ਹੈ ਤੇ ਇਹਨਾਂ ਨੇ ਰਲ ਕੇ ਦੇ ਨਾਲ ਕੋਟ ਮਾਰ ਕੀਤੀ ਹੈ وجہ ਰੰਜਿਸ ਸੀਗੀ ਵੀ ਉਹ ਆਪਣੀ ਮਰਜ਼ੀ ਦਾ ਵਿਆਹ ਕਰਵਾਉਣ ਕੋਟ ਮੇਰੇ ਇਹਨੇ ਕਰਾਈ ਸੀ ਹਾਂ ਕੋਟ ਵਿਆਹ ਕਰਵਾਈ ਆ ਕਰੀਬ 3 ਮਹੀਨੇ ਪਹਿਲੇ ਹਾਂਜੀ ਇਹ ਚੰਗਾ ਨਹੀਂ ਸਮਝਿਆ ਹਾਂ ਉਹੀ ਆ ਵੀ ਉਹ ਪਰਿਵਾਰਕਾ ਵੀ ਪਿੰਡ ਦੇ ਵਿੱਚ ਇਹ ਉਹ ਆਂਗਣਵਾੜੀ ਵਰਕਰ ਹੈ ਨੌਕਰੀ ਕਰਦੀ ਆ ਤੇ ਵੀ ਸਾਡੀ ਮਰਜ਼ੀ ਦੇ ਤੋਂ ਬਗੈਰ ਇਹਨੇ ਵਿਆਹ ਕਰਵਾਇਆ ਉਹਨਾਂ ਅਗਲੀ ਕਾਰਵਾਈ ਕੀਤੀ ਆ ਅਗਲੀ ਕਾਰਵਾਈ ਇਹਦੇ ਤੇ ਕੁੱਟਮਾਰੀ ਕੀਤੀ ਆ ਕੋਈ ਐਕਸਟਰਾ ਕੋਈ ਇਹਨਾਂ ਕੋਈ ਉਹ ਨਹੀਂ ਹੈ ਹੱਥਾਂ ਨਾਲ ਹੀ ਕੁੱਟਮਾਰ ਕੀਤੀ ਆ ਉਹ 323 34 ਦਾ ਪਰਚਾ ਦਰਜ ਜੋ ਵੀ ਇਹਦੀ ਕਾਰਵਾਈ ਕਰਕੇ ਬੰਦੀ ਕਾਰਵਾਈ ਕਰਨੀ ਆ